L P G gas cylinder ਖਰੀਦਣ ਵਾਲਿਆਂ ਲਈ ਵੱਡੀ ਖਬਰ। ਘਰੇਲੂ ਗੈਸ ਸਪਲਾਈ ਵਿੱਚ ਵੱਡੇ ਘਪਲੇ ਦੇ ਕਿਸਾਨ ਜਥੇਬੰਦੀਆਂ ਨੇ ਕੀਤੇ ਖੁਲਾਸੇ। ਘਰੇਲੂ ਗੈਸ ਸਿਲੰਡਰਾਂ ਵਿੱਚ ਦੋ ਤੋਂ ਛੇ ਕਿਲੋ ਤੱਕ ਗੈਸ ਨਿਕਲੀ ਘੱਟ। ਮਾਮਲਾ ਅੰਮ੍ਰਿਤਸਰ ਦੇ ਲੋਹਾਰਕਾ ਰੋਡ ਤੋਂ ਸਾਹਮਣੇ ਆਇਆ, ਜਿੱਥੇ ਕਿਸਾਨ ਜਥੇਬੰਦੀਆਂ ਵੱਲੋਂ ਫੂਡ ਸਪਲਾਈ ਇੰਸਪੈਕਟਰ ਨੂੰ ਨਾਲ ਲੈ ਕੇ ਵੱਖ-ਵੱਖ ਗੈਸ ਏਜੰਸੀਆਂ ਦੇ ਸਪਲਾਈ ਆਟੋ ਦੀ ਸੜਕ ਤੇ ਖੜੇ ਕਰਕੇ ਜਦੋਂ ਜਾਂਚ ਕੀਤੀ ਗਈ ਤਾਂ ਹੈਰਾਨੀਜਨਕ ਤੱਥ ਸਾਹਮਣੇ ਆਏ, ਜਿਸ ਵਿੱਚ ਜਾਂਚ ਵਿੱਚ ਮੌਕੇ ਤੇ ਸਿਲੰਡਰ ਤੋਲਣ ਤੋਂ ਘਰੇਲੂ ਗੈਸ ਸਿਲੰਡਰਾਂ ਵਿੱਚੋਂ ਦੋ ਤੋਂ ਛੇ ਕਿਲੋ ਗੈਸ ਘੱਟ ਨਿਕਲੀ ਹੈ। ਉੱਪਰ ਮੌਕੇ ਤੇ ਕਾਰਵਾਈ ਕਰਦਿਆਂ ਫੂਡ ਸਪਲਾਈ ਇੰਸਪੈਕਟਰ ਸੰਦੀਪ ਨੇ ਦੱਸਿਆ ਕਿ ਅੱਜ ਕਿਸਾਨ ਜਥੇਬੰਦੀਆਂ ਦੀ ਸ਼ਿਕਾਇਤ ਉੱਪਰ ਜਦੋਂ ਘਰੇਲੂ ਗੈਸ ਸਿਲੰਡਰ ਸਪਲਾਈ ਕਰਨ ਵਾਲੀ ਗੱਡੀਆਂ ਦੀ ਜਾਂਚ ਕੀਤੀ ਗਈ ਤਾਂ ਦਸ ਦੇ ਕਰੀਬ ਸਿਲੰਡਰਾਂ ਵਿੱਚ ਦੋ ਤੋਂ ਛੇ ਕਿਲੋ ਗੈਸ ਘੱਟ ਨਿਕਲੀ ਹੈ, ਜਿਸ ਸੰਬੰਧੀ ਮੌਕੇ ਤੇ ਗੈਸ ਏਜੰਸੀ ਉੱਪਰ ਕਾਰਵਾਈ ਕਰਨ ਸੰਬੰਧੀ ਰਿਪੋਰਟ ਬਣਾਈ ਗਈ ਹੈ। ਇਸ ਸੰਬੰਧੀ ਹੋਰ ਕੀ ਗੱਲਬਾਤ ਹੋਈ ਹੈ, ਸੁਣੋ ਪੂਰੀ ਖਬਰ।
ਮੈਂ ਮਨਦੀਪ ਸਿੰਘ ਕਲੇਰ, ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਸੂਬਾ ਸੈਕਟਰੀ ਤੇ ਪੰਜਾਬ।
ਹਾਂਜੀ, ਅੱਜ ਜਿਹੜੀ ਗੱਡੀਆਂ ਫੜੀਆਂ, ਕੀ ਫੜੀਆਂ, ਕੀ ਇਨਫੋਰਮੇਸ਼ਨ?
ਅੱਜ ਨਿਰਮਲ ਗੈਸ ਏਜੰਸੀ, ਜਿਵੇਂ ਕਿ ਅ, ਸਾਡੀ ਜਥੇਬੰਦੀ ਦੇ ਇੱਕ ਮੁਹਿੰਮ ਚੱਲਦੀ ਪਈ ਆ, ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ ਦੇ ਤਹਿਤ ਡੇਢ ਮਹੀਨਾ ਹੋ ਗਿਆ ਆ ਵੱਖ-ਵੱਖ ਜਗ੍ਹਾ ਤੇ ਛਾਪੇਮਾਰੀ ਚੱਲਦੀ ਪਈ। ਸਰਦਾਰ ਬਚਿੱਤਰ ਸਿੰਘ ਕੋਟਲਾ ਜੀ ਦੀ ਅਗਵਾਈ ਦੇ ਵਿੱਚ ਅਸੀਂ ਸਾਰੀ ਟੀਮ ਆਪਣੇ ਤੌਰ ਤੇ ਤੇ ਗੱਡੀਆਂ ਦੀ ਚੈਕਿੰਗ ਕਰਾਉਂਦੇ ਆ। ਬਹੁਤ ਸਾਰੀ ਪ- ਅ, ਕਾਰਵਾਈ ਹੋ ਵੀ ਚੁੱਕੀ। ਅੱਜ ਨਿਰਮਲ ਗੈਸ ਏਜੰਸੀ ਤੇ ਤੇ ਐਮ ਐਮ ਗੈਸ ਏਜੰਸੀ ਦੀਆਂ ਗੱਡੀਆਂ ਘੇਰੀਆਂ ਗਈਆਂ, ਜਿਨ੍ਹਾਂ ਵਿੱਚ ਕਾਫੀ ਵੱਡੀ ਮਾਤਰਾ ਵਿੱਚ ਇਹ ਤਿੰਨ ਤਿੰਨ ਕਿਲੋ, ਢਾਈ ਢਾਈ ਕਿਲੋ ਤੇ ਕੁਛ ਦੇ ਵਿੱਚ ਛੱਬੀ ਪੁਆਇੰਟ ਕੁਛ ਸੱਤ ਸੌ ਕਿਲੋ ਵੀ ਗੈਸ ਨਿਕਲੀ ਹੈ, ਜਿਹੜਾ ਕਿ ਲੋਕਾਂ ਦੀਆਂ ਜੇਬਾਂ ਤੇ ਬਹੁਤ ਹੀ ਵੱਡਾ ਡਾਕਾ ਆ। ਤੇ ਅੱਜ ਉਹ ਪ੍ਰਸ਼ਾਸਨ ਕਿੱਥੇ ਆ, ਜਿਹੜੇ ਏਸੀ ਦਫ਼ਤਰਾਂ ਦੇ ਵਿੱਚ ਇੰਨੀ ਜ਼ਿਆਦਾ ਕੂਲਿੰਗ ਦੇ ਵਿੱਚ ਬੈਠੇ ਹੁੰਦੇ ਵੀ ਜਦੋਂ ਉਹਨਾਂ ਨੂੰ ਬਾਹਰ ਨਿਕਲਦੇ ਆ ਤੇ ਇੱਕਦਮ ਘਬਰਾਹਟ ਹੁੰਦੀ ਆ। ਤੇ ਅਸੀਂ ਇਹ ਆਪਣਾ ਫਰਜ਼ ਸਮਝਦੇ ਹੋਏ, ਜਿਹੜਾ ਕਿਸਾਨਾਂ ਦੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਆਪਣਾ ਹੱਕ ਸਮਝਦੇ ਹੋਏ, ਜਿਹੜੇ ਲੋਕਾਂ ਦੇ ਹੱਕਾਂ ਦੀ ਰਾਖੀ ਲਈ ਅਸੀਂ ਇਹ ਇਹ ਕਮੇਟੀ ਦਾ ਗਠਨ ਕੀਤਾ ਸੀ, ਉਹਦੇ ਤੇ ਪੂਰਾ ਉਤਰਦੇ ਹੋਏ ਅੱਜ ਅੱਜ ਇਹ ਕਾਰਵਾਈ ਕਰਦੇ ਪਏ ਆ ਤੇ ਜਿਹਦੇ ਵਿੱਚ ਪ੍ਰਸ਼ਾਸਨ ਬੁਲਾ ਲਿਆ ਗਿਆ ਆ ਤੇ ਹੁਣ ਜੋ ਬਣਦੀ ਕਾਰਵਾਈ ਹੈ ਏਜੰਸੀਆਂ ਉੱਤੇ ਕਰ ਦਿੱਤੀ ਜਾਊਗੀ।
ਕੋਈ ਫੂਡ ਸਪਲਾਈ ਡਿਪਾਰਟਮੈਂਟ ਨੂੰ ਸ਼ਿਕਾਇਤ ਕੀਤੀ ਗਈ?
ਫੂਡ ਸਪਲਾਈ ਦੇ ਅਫਸਰ ਆਏ ਆ, ਉਹਨਾਂ ਨੇ ਆਪਣੀ ਜੋ ਵੀ ਕਾਨੂੰਨੀ ਕਾਰਵਾਈ, ਕਾਗਜ਼ੀ ਕਾਰਵਾਈ ਉਹ ਕਰਦੇ ਪਏ ਆ। ਪਰ ਮੇਰਾ ਇਹ ਕਹਿਣਾ ਵੀ ਜਦੋਂ ਉਹਨਾਂ ਨੂੰ ਬੁਲਾਇਆ ਜਾਵੇ ਉਦੋਂ ਆਉਂਦਾ, ਸਾਰਾ ਕੰਮ ਉਹਨਾਂ ਦਾ ਆ।
ਮੈਨੂੰ ਅੱਜ ਇਨਫੋਰਮੇਸ਼ਨ ਮਿਲੀ ਸੀਗੀ ਜੀ ਕਿ ਦੋ ਗੱਡੀਆਂ ਇੱਥੇ ਹੈਗੀਆਂ ਵਾ ਸਿਲੰਡਰ ਦੀਆਂ, ਤੇ ਆ ਕੇ ਮੈਂ ਚੈੱਕ ਕੀਤਾ ਦੋਵੇਂ ਗੱਡੀਆਂ ਦਾ ਤੇ ਅੱਠ ਸਿਲੰਡਰਾਂ ਦਾ ਵਜ਼ਨ ਘੱਟ ਪਾਇਆ ਗਿਆ, ਤੇ ਇੱਕ ਗੱਡੀ 'ਚੋਂ ਅੱਠ ਸਿਲੰਡਰ ਦਾ ਤੇ ਇੱਕ ਗੱਡੀ 'ਚੋਂ ਦੋ ਸਿਲੰਡਰ ਦਾ ਵਜ਼ਨ ਘੱਟ ਪਾਇਆ ਗਿਆ। ਮੌਕੇ ਤੇ ਸਿਲੰਡਰ ਜ਼ਬਤ ਕਰ ਲਿੱਤੇ ਨੇ ਤੇ ਜਿਹੜੀ ਬਣਦੀ ਕਾਰਵਾਈ ਇਹਨਾਂ ਤੇ ਉਹ ਕੀਤੀ ਜਾਏਗੀ।
Chardikla Time TV ਲਈ ਅੰਮ੍ਰਿਤਸਰ ਤੋਂ ਬਬਲੂ ਮਹਾਜਨ ਦੀ ਵਿਸ਼ੇਸ਼ ਰਿਪੋਰਟ।